N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਪੰਜਾਬ 'ਚ ਬਲਾਸਟ ਨਾਲ ਜੁੜੀ ਹੋਈ ਆ। ਪੰਜਾਬ 'ਚ ਇੱਕ ਵੱਡਾ ਬਲਾਸਟ ਹੋਇਆ, ਜਿਸ ਦੇ ਚੱਲਦਿਆਂ ਮੌਕੇ ਤੇ ਭਗਦੜ ਮੱਚੀ ਹੈ ਅਤੇ ਕਾਫੀ ਜਿਹੜੇ ਲੋਕ ਜ਼ਖਮੀ ਵੀ ਹੋਏ ਨੇ ਤੇ ਮੌਤਾਂ ਵੀ ਹੋਈਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਪੰਜਾਬ 'ਚ ਕੁਝ ਸਮਾਂ ਪਹਿਲਾਂ ਜਿਹੜਾ ਇੱਕ ਵੱਡਾ ਬਲਾਸਟ ਹੋਇਆ, ਜਿਸ ਦੇ ਚੱਲਦਿਆਂ ਦੋ ਮੌਤਾਂ ਹੋ ਗਈਆਂ ਅਤੇ ਉੱਥੇ ਹੀ ਦੋ ਤੋਂ ਤਿੰਨ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋਏ ਨੇ। ਤਾਂ ਦੱਸ ਦਈਏ ਕਿ ਮੋਹਾਲੀ ਦੇ ਇੰਡਸਟਰੀ ਏਰੀਆ ਦੇ ਫੇਜ਼ ਨੌਂ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਆਕਸੀਜਨ ਪਲਾਂਟ 'ਚ ਅਚਾਨਕ ਧਮਾਕਾ ਹੋਇਆ ਅਤੇ ਧਮਾਕੇ ਕਾਰਨ ਕਰੀਬ ਜਿਹੜੇ ਆ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਉੱਥੇ ਹੀ ਤਿੰਨ ਲੋਕ ਜ਼ਖਮੀ ਹੋ ਗਏ ਨੇ। ਤੇ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਗੁੱਸਾ ਵੀ ਫੁੱਟਿਆ, ਜਿਸ ਦੇ ਚੱਲਦਿਆਂ ਜਦੋਂ ਐਂਬੂਲੈਂਸ ਵਿੱਚ ਪਰਿਵਾਰਕ ਜਿਹੜੇ ਆ ਮੈਂਬਰਾਂ ਨੂੰ ਜਾਂ ਜਿਹੜੇ ਆ ਮੌਕੇ ਤੇ ਪ੍ਰਸ਼ਾਸਨ ਜਿਹੜਾ ਉਹਨਾਂ ਨੂੰ ਮਨਾਉਣ 'ਚ ਲੱਗਿਆ ਹੋਇਆ ਸੀ, ਤਾਂ ਉਧਰ ਜਦੋਂ ਐਂਬੂਲੈਂਸ 'ਚ ਲਾਸ਼ਾਂ ਲਿਜਾਈਆਂ ਜਾ ਰਹੀਆਂ ਸੀ ਤਾਂ ਐਂਬੂਲੈਂਸ ਦੇ ਅੱਗੇ ਪਰਿਵਾਰ ਜਿਹੜਾ ਲਿਟ ਜਾਂਦਾ ਹੈ ਤੇ ਉਹ ਕਹਿੰਦੇ ਆ ਕਿ ਅਸੀਂ ਲਾਸ਼ਾਂ ਨਹੀਂ ਲਿਜਾਣ ਦੇਵਾਂਗੇ। ਤਾਂ ਇੱਥੋਂ ਤੱਕ ਜਿਹੜੀ ਨੌਬਤ ਪ੍ਰਸ਼ਾਸਨ ਦੇ ਲਈ ਖੜੀ ਹੋ ਜਾਂਦੀ ਹੈ ਤੇ ਮੌਕੇ ਤੇ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਸੀ। ਤੇ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੋਹਾਲੀ ਦੇ ਫੇਜ਼ ਅੱਠ ਨੌਂ ਵਿੱਚ ਵੱਡੀ ਘਟਨਾ ਵਾਪਰੀ ਹੈ, ਜਿਸ ਨੂੰ ਲੈ ਕੇ ਸੀਐਮ ਮਾਨ ਨੇ ਵੀ ਦੁੱਖ ਜ਼ਾਹਰ ਕੀਤਾ ਹੈ ਅਤੇ ਉਹਨਾਂ ਨੇ ਪੋਸਟ ਸਾਂਝੀ ਕਰਦਿਆਂ ਲਿਖਿਆ ਹੈ ਕਿ ਮੋਹਾਲੀ ਦੇ ਇੰਡਸਟਰੀ ਏਰੀਆ ਫੇਜ਼ ਨੌਂ 'ਚ ਸਥਿਤ ਇੱਕ ਨਿੱਜੀ ਫੈਕਟਰੀ 'ਚ ਆਕਸੀਜਨ ਸਿਲੰਡਰ ਫਟਣ ਦੌਰਾਨ ਵਾਪਰੇ ਵੱਡੇ ਹਾਦਸੇ ਦੀ ਖਬਰ ਮਿਲੀ ਹੈ, ਜਿਸ ਵਿੱਚ ਕੁਝ ਲੋਕਾਂ ਦੀ ਦੁਖਦਾਇਕ ਮੌਤ ਹੋਈ ਹੈ ਅਤੇ ਕੁਝ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ। ਬਚਾਅ ਕਾਰਜਾਂ ਤੇ ਮੈਂ ਪਲ ਪਲ ਦੀ ਅਪਡੇਟ ਲੈ ਰਿਹਾ। ਪ੍ਰਮਾਤਮਾ ਅੱਗੇ ਵਿਛੜੀਆਂ ਅੱਗੇ ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਅਤੇ ਜ਼ਖਮੀਆਂ ਦੀ ਜਲਦ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ। ਪੰਜਾਬ ਸਰਕਾਰ ਇਸ ਮੁਸ਼ਕਲ ਘੜੀ ਸਮੇਂ 'ਚ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ। ਤਾਂ ਸਰਕਾਰ ਨੇ ਸੀਐਮ ਮਾਨ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ। ਤਾਂ ਇਹ ਵੱਡੇ ਜਿਹੜੇ ਆ ਘਟਨਾ ਮੋਹਾਲੀ ਦੇ ਇੰਡਸਟਰੀ ਏਰੀਏ ਵਿੱਚ ਜਿਹੜੀ ਆ ਵਾਪਰੀ ਹੈ ਅਤੇ ਇੱਥੇ ਪ੍ਰਾਈਵੇਟ ਜਿਹੜੇ ਇੱਕ ਇੰਡਸਟਰੀ ਲੱਗੀ ਹੋਈ ਹੈ, ਪਲਾਂਟ ਲੱਗਿਆ ਹੋਇਆ ਆਕਸੀਜਨ ਦਾ, ਜਿੱਥੋਂ ਕਿ ਕਈ ਵੱਡੇ ਵੱਡੇ ਹਸਪਤਾਲਾਂ ਨੂੰ ਆਕਸੀਜਨ ਸਪਲਾਈ ਕੀਤੀ ਜਾਂਦੀ ਹੈ ਸਿਲੰਡਰਾਂ ਰਾਹੀਂ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਉਸ ਸਮੇਂ ਗੈ ਜਿਹੜੇ ਆਕਸੀਜਨ ਦੇ ਸਿਲੰਡਰ ਸੀ ਉਹ ਗੱਡੀ ਵਿੱਚ ਲੋਡ ਕੀਤੇ ਜਾ ਰਹੇ ਸੀ, ਤਾਂ ਅਜਿਹੇ ਵਿੱਚ ਇਹ ਘਟਨਾ ਵਾਪਰ ਗਈ ਤੇ ਮੌਕੇ ਤੇ ਭਗਦੜ ਮੱਚ ਜਾਂਦੀ ਹੈ ਤੇ ਕਾਫੀ ਲੋਕ ਜਿਹੜੇ ਆ ਉਹ ਭਗਦੜ ਵਿੱਚ ਪੈ ਜਾਂਦੇ ਆ, ਚੀਕ ਚਿਹਾੜਾ ਪੈ ਜਾਂਦਾ ਹੈ ਤੇ ਇੱਥੋਂ ਤੱਕ ਕਿ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਐਂਬੂਲੈਂਸ ਦੇ ਅੱਗੇ ਲਿਟ ਜਾਂਦੇ ਆ ਕਿ ਅਸੀਂ ਤੁਹਾਨੂੰ ਡੈੱਡ ਬੋਡੀਆਂ ਨਹੀਂ ਲੈ ਕੇ ਜਾਣ ਦਿੰਦੇ, ਸਾਨੂੰ ਇਨਸਾਫ ਚਾਹੀਦਾ। ਇੱਥੋਂ ਤੱਕ ਕਿ ਕਾਫੀ ਜਿਹੜਾ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕਾਫੀ ਮਾਹੌਲ ਤਣਾਅਪੂਰਨ ਹੋ ਜਾਂਦਾ ਹੈ। ਹਾਲਾਂਕਿ ਇਸ ਸੰਬੰਧੀ ਪ੍ਰਸ਼ਾਸਨ ਹਰ ਪੱਖ ਤੋਂ ਜਿਹੜੀ ਹੈ ਕੋਸ਼ਿਸ਼ ਕਰ ਰਿਹਾ ਹੈ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ, ਪਰਿਵਾਰ ਨੂੰ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਵਿੱਚ ਜਿਹੜਾ ਜ਼ਰੂਰ ਇਨਸਾਫ ਦਿਵਾਇਆ ਜਾਵੇ। ਪਰ ਕਿਤੇ ਨਾ ਕਿਤੇ ਪਰਿਵਾਰ ਦਾ ਗੁੱਸਾ ਫੁੱਟਿਆ ਹੋਇਆ। ਅੱਜ ਵੱਡੀ ਘਟਨਾ ਉਸ ਸਮੇਂ ਵਾਪਰਦੀ ਹੈ ਜਦੋਂ ਮੋਹਾਲੀ ਦੇ ਇੰਡਸਟਰੀ ਏਰੀਆ ਫੇਜ਼ ਨੌਂ ਵਿੱਚ ਸਥਿਤ ਇੱਕ ਨਿੱਜੀ ਫੈਕਟਰੀ 'ਚ ਆਕਸੀਜਨ ਸਿਲੰਡਰ ਫਟਣ ਕਾਰਨ, ਇਹ ਆਕਸੀਜਨ ਦਾ ਪਲਾਂਟ ਦੱਸਿਆ ਜਾ ਰਿਹਾ, ਆਕਸੀਜਨ ਇੱਥੋਂ ਬਹੁਤ ਸਾਰੇ ਹਸਪਤਾਲਾਂ ਨੂੰ ਜਿਹੜੇ ਆ ਸਿਲੰਡਰਾਂ ਰਾਹੀਂ ਸਪਲਾਈ ਕੀਤੀ ਜਾਂਦੀ ਆ ਅਤੇ ਮੌਕੇ ਤੇ ਕਾਫੀ ਨਾਜ਼ੁਕ ਹਾਲਤ ਬਣ ਜਾਂਦੇ ਆ, ਹਾਲਾਤ ਪੈਦਾ ਹੋ ਜਾਂਦੇ ਆ ਤੇ ਕਾਫੀ ਜਿਹੜਾ ਇੱਥੇ ਬਚਾਅ ਵੀ ਰਹਿੰਦਾ, ਕਿਉਂਕਿ ਜਿਹੜੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਇੱਥੇ ਗੈਸ ਦੇ ਸਿਲੰਡਰ ਹੋਰ ਪਏ ਨੇ। ਜੇਕਰ ਹੋਰ ਇਹ ਗੈਸ ਸਿਲੰਡਰ ਫਟ ਜਾਂਦਾ ਤਾਂ ਕਾਫੀ ਇੱਥੇ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਸੀ। ਪਰ ਫਿਲਹਾਲ ਇੱਥੇ ਇਸ ਘਟਨਾ ਵਿੱਚ ਜਿਹੜੇ ਆ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ ਤਿੰਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਸੀਐਮ ਮਾਨ ਨੇ ਵੀ ਪਰਿਵਾਰ ਨਾਲ ਸਰਕਾਰ ਨੂੰ ਵੱਲੋਂ ਹਰ ਮਦਦ ਕਰਨ ਦੀ ਜਿਹੜੀ ਆ ਐਲਾਨ ਕੀਤਾ ਗਿਆ ਹੈ।
धमकी दी जा रही है कि आप लोग यहाँ पे ड्यूटी से ऑफ काम कर रहे थे, ठीक है। इस चीज़ के लिए मतलब अभी सर ने बोला, इस बात के लिए अभी इस चीज़ के लिए बोला है सर। रजिस्टर मांगा, रजिस्टर देने को तैयार नहीं है सर। रजिस्टर मांगा था, रजिस्टर देने को तैयार नहीं है।
आपका नाम बताओ।
मेरा नाम पवन कुमार है।
एक मिनट, एक मिनट।
ਮੈਡਮ, ਅੱਜ ਦਾ ਇੰਸੀਡੈਂਟ ਹੋਇਆ ਇਹਦੇ ਬਾਰੇ ਦੱਸੋ ਕੀ ਹੈ? ਮੈਡਮ, ਅੱਜ ਦੀ ਘਟਨਾ ਹੋਈ ਹੈ, ਕਿਹਨਾਂ ਕਾਰਨਾਂ ਕਾਰਨ ਹੋਈ ਹੈ ਤੇ ਕਿੰਨੇ ਵਿਅਕਤੀ ਜ਼ਖਮੀ ਦੱਸੇ ਜਾ ਰਹੇ?
ਇਹ ਬੇਸਿਕਲੀ ਆਕਸੀਜਨ ਫੈਕਟਰੀ ਹੈ, ਹਾਈਟੈਕ ਗੈਸਿਸ, ਤੇ ਉਹਦੇ ਤੇ ਅ, ਅੱਜ ਆਕਸੀਜਨ ਸਿਲੰਡਰ ਦਾ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਤੇ
ਕਿੰਨੇ ਜਣੇ ਜ਼ਖਮੀ ਦੱਸੇ ਆ?
ਅ, ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ ਵੀ ਭੇਜ।
ਤੇ ਸਰ, ਕਾਰਨ ਕੀ ਰਿਹਾ ਹੈ?
ਕਿੰਨੇ ਕੁ ਜਣੇ ਇੱਥੇ ਕੰਮ ਕਰ ਰਹੇ ਸੀ?
ਇਹ ਅਜੇ ਅ, ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਤੇ
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ।
ਤੇ ਸਰ, ਇਹਨਾਂ ਜਿਹੜੇ ਅਹ, ਇਹਨਾਂ ਕੋਲ ਐਸੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਕੀ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ ਉਹਨਾਂ ਨੂੰ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਥੇ ਅ, ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ, ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।